ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਵੀ ਜਿਵੇਂ ਰਾਮ ਨਾਮ ਦੇ ਨਾਮ ਨੂੰ ਭਗਤ ਪ੍ਰਹਿਲਾਦ ਜੀ, ਭਗਤ ਧਰੂ ਜੀ ਨੇ ਜਪਿਆ ਤੇ ਉਹਨਾਂ ਦੀਆਂ ਕਿਵੇਂ ਜੱਗ ਦੇ ਵਿੱਚ ਜੈ ਜੈਕਾਰਾਂ ਹੋਈਆਂ, ਆਪ ਜੀ ਦੇ ਨਾਲ ਚਾਰ ਕੁ ਸਤਰਾਂ ਕਵਿਤਾ ਦੇ ਰੂਪ ਦੇ ਵਿੱਚ ਕਹਿਣ ਲੱਗਿਆ ਹਾਂ, ਪਿਆਰ ਨਾਲ ਸੁਣਨਾ ਜੀ। ਮੇਰੇ ਮਨ ਨਾਮ ਜਪੀ ਤੂੰ ਪੁਰਖ ਅਕਾਲ ਦਾ, ਕੀੜੀ ਤੋਂ ਹਾਥੀ ਤਾਈਂ ਜੀਵਾਂ ਤਾਈਂ ਪਾਲਦਾ। ਸਤਿਗੁਰ ਦੇ ਚਰਨ ਪਕੜ ਲੈ, ਅੰਮ੍ਰਿਤ ਰਸ ਪਿਆਉਂਦੇ ਨੇ। ਜਪਿਆ ਹਰੀ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ। ਮਿਲ ਜੂਗਾ ਮੋਖ ਦੁਆਰਾ, ਨੂਰੀ ਪਦ ਪਾਵੇਂਗਾ। ਮਿਲ ਜੂਗਾ ਮੋਖ ਦੁਆਰਾ, ਨੂਰੀ ਪਦ ਪਾਵੇਂਗਾ। ਜਪ ਲੈ ਤੂੰ ਬਾਂਗ ਤਰੂੰ ਦੇ, ਅਮਰ ਹੋ ਜਾਵੇਂਗਾ। ਰਾਜੇ ਮਹਾਰਾਜੇ ਰਾਣੇ ਚਰਨਾਂ ਤੇ ਨਿਉਂਦੇ ਨੇ। ਜਪਿਆ ਹਰੀ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ। ਜੰਗਲ ਵਿੱਚ ਫਿਰੇ ਭੀਲਣੀ, ਰਾਮ ਜੀ ਆਉਣਗੇ। ਫਿਰਦੀ ਹੈ ਬੇਰ ਤੋੜਦੀ, ਭੋਗ ਲਗਾਉਣਗੇ। ਫਿਰਦੀ ਹੈ ਬੇਰ ਤੋੜਦੀ, ਭੋਗ ਲਗਾਉਣਗੇ। ਪੁੱਛਦੀ ਹੈ ਜਾਨਵਰਾਂ ਨੂੰ, ਖਬਰਾਂ ਜੋ ਲਿਆਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ। ਹੋ ਜਪ ਕੇ ਪ੍ਰਹਿਲਾਦ ਤਰ ਗਿਆ, ਬਾਲਕ ਮਸ਼ਹੂਰ ਜੀ। ਬਾਬਲ ਨੇ ਥੰਮ ਤਪਾ ਕੇ ਲਾ ਲਿਆ ਜੋਰ ਜੀ। ਬਾਬਲ ਨੇ ਥੰਮ ਤਪਾ ਕੇ ਲਾ ਲਿਆ ਜੋਰ ਜੀ। ਕੀੜੀ ਦਾ ਰੂਪ ਧਾਰ ਕੇ ਰਾਮ ਦਿਸ ਆਉਂਦੇ ਨੇ। ਜਪਿਆ ਹਰੀ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ। ਹੋ ਜੋਰਾ ਸਿੰਘ ਕਹੇ ਮੁਸਾਫਰ, ਝੂਠਾ ਜਗ ਸਾਰਾ ਜੀ। ਸਰਬਣ ਸਿਆਂ ਮਿਲ ਜੇ ਮਾਧੋ, ਕੇਸੋ ਵਣਜਾਰਾ ਜੀ। ਸਰਬਣ ਸਿਆਂ ਮਿਲ ਜੇ ਮਾਧੋ, ਕੇਸੋ ਬਣਜਾਰਾ ਜੀ, ਸੱਚਾ ਦਰਬਾਰ ਉਸ ਦਾ, ਜੋਗੀ ਜਨ ਨਿਆਉਂਦੇ ਨੇ। ਜਪਿਆ ਹਰੀ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ, ਉਹ ਹੋਇਆ ਸੁਖਦੇਵ ਸੁਆਮੀ, ਮਾਇਆ ਨੇ ਛੇੜਿਆ ਨੀ। ਤੂੰ ਤੇ ਮੈਂ ਵਾਲਾ ਪੜਦਾ ਉਸਨੇ ਉਧੇੜਿਆ ਨੀ। ਹੋਇਆ ਸੁਖਦੇਵ ਸੁਆਮੀ, ਮਾਇਆ ਨੇ ਛੇੜਿਆ ਨੀ। ਤੂੰ ਤੇ ਮੈਂ ਵਾਲਾ ਪੜਦਾ ਉਸਨੇ ਉਧੇੜਿਆ ਨੀ। ਖੁੱਲ ਗਏ ਦੇ ਨੇਤਰ ਦੋਵੇਂ, ਜਗ ਦੇ ਬਿਨ ਘਿਓ ਦੇ ਨੇ। ਜਪਿਆ ਹਰੀ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਜਪਿਆ ਸਤਨਾਮ ਜਿਨ੍ਹਾਂ ਨੇ।